Thank you ਜੀ, thank you so much.
ਇੱਕ ਮਿੰਟ, ਹਾਂਜੀ।
ਉਹ ਬਹੁਤ ਹੀ ਲੰਬਾ ਚੱਲ ਜਾਂਦਾ ਹੈ ਤੇ ਉਹ ਉਸ ਚੀਜ਼ ਨੂੰ ਇੰਜੋਏ ਨਹੀਂ ਕਰ ਪਾਉਂਦੇ। So we are starting a one concept like happy painting festival. ਇਹਦੇ ਵਿੱਚ
ਪੂਰੇ ਦੇਸ਼ ਦੇ ਵਿੱਚ ਰੰਗ ਦੇ ਲਈ ਮਸ਼ਹੂਰ ਏਸ਼ੀਅਨ ਪੇਂਟ ਦੇ ਨਾਮ ਦੇ ਨਾਲ ਜਾਣੀ ਜਾਣ ਵਾਲੀ ਕੰਪਨੀ ਦੇ ਵੱਲੋਂ ਆਪਣੇ ਡੀਲਰਾਂ ਦੇ ਲਈ ਬੀਤੇ ਸਮੇਂ ਦੇ ਵਿੱਚ ਇੱਕ ਕੰਟੈਸਟ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਏਸ਼ੀਅਨ ਪੇਂਟ ਨੇ ਲੋਕਾਂ ਨੂੰ ਸਹੀ ਜਾਣਕਾਰੀ ਤੇ ਡਿਸਪਲੇ ਦੇਣ ਦੇ ਚੱਲਦਿਆਂ ਫਗਵਾੜਾ ਸ਼ਹਿਰ ਦੇ ਮਸ਼ਹੂਰ ਭਸੀਨ ਪੇਂਟ ਨੇ ਪੂਰੇ ਪੰਜਾਬ ਦੇ ਵਿੱਚ Top 20 ਦੇ ਵਿੱਚ ਆਪਣੀ ਥਾਂ ਬਣਾ ਲਈ ਹੈ। ਭਸੀਨ ਪੇਂਟ ਦੇ ਵੱਲੋਂ ਕੀਤੀ ਗਈ ਇਸ ਮਿਹਨਤ ਦੇ ਚੱਲਦਿਆਂ, ਜਿਸ ਦੇ ਵਿੱਚ ਗਾਹਕ ਦੀ ਸੰਤੁਸ਼ਟੀ ਮੁੱਖ ਰੂਪ ਦੇ ਵਿੱਚ ਸ਼ਾਮਲ ਹੈ, ਉਸ ਨੂੰ ਵੇਖਦਿਆਂ ਹੋਇਆਂ ਕੰਪਨੀ ਦੇ ਵੱਲੋਂ ਆਪਣੇ ਵਾਅਦੇ ਮੁਤਾਬਕ ਜਿਹੜੀ Sunada Sharma ਹੈ, ਉਸ ਦਾ ਵਿਜ਼ਿਟ Bhasin Paints Phagwara ਤੇ ਕਰਵਾਇਆ ਗਿਆ। ਭਸੀਨ ਪਰਿਵਾਰ ਨੂੰ ਇਸ ਕਾਮਯਾਬੀ ਦੀ ਵਧਾਈ ਵੀ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਭਸੀਨ ਪੇਂਟ, ਜਿਸ ਨੇ ਕਿ ਫਗਵਾੜਾ ਹੀ ਨਹੀਂ ਬਲਕਿ ਆਸ-ਪਾਸ ਦੇ ਇਲਾਕੇ ਦੇ ਵਿੱਚ ਵੀ ਰੰਗ ਦੀ ਦੁਨੀਆ ਦੇ ਵਿੱਚ ਕੁਆਲਿਟੀ ਦੇ ਪੱਖੋਂ ਧੂਮ ਮਚਾਈ ਹੋਈ ਹੈ।
ਮੈਂ ਪ੍ਰਭਜੋਤ ਸਿੰਘ, ਭਸੀਨ ਪੇਂਟ ਦਾ ਇੱਕ ਮੈਂਬਰ ਹੈਗਾ ਤੇ ਆਪਣਾ ਮੈਂ ਸਪੈਸ਼ਲੀ thank you ਕਰਦਾ ਹੈਗਾ ਏਸ਼ੀਅਨ ਪੇਂਟ ਦਾ ਕਿ ਇਹਨਾਂ ਨੇ ਇੱਕ ਕੰਟੈਸਟ ਚਲਾਇਆ, ਜਿਹਦੇ ਵਿੱਚ ਅਸੀਂ Top 20 ਦੇ ਵਿੱਚ ਆਏ। ਤੇ ਐਟ the and ਮੈਂ ਧੰਨਵਾਦ ਕਰਦਾ ਹੈਗਾ Sunada Sharma ਜੀ ਦਾ ਕਿ ਜਿਹੜੇ ਕਿ ਉਹ ਆਏ ਤੇ ਉਹਨਾਂ ਨੇ ਸਾਰਾ ਦੇਖਿਆ ਤੇ ਉਹਨਾਂ ਨੇ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ। ਤੇ ਮੈਂ ਫਿਰ ਅਗੇਨ ਧੰਨਵਾਦ ਕਰਦਾ ਏਸ਼ੀਅਨ ਪੇਂਟ ਦਾ ਤੇ ਸਪੈਸ਼ਲੀ ਅਨੂਪ ਸਰ ਦਾ ਜੀ ਕਿ ਇਹਨਾਂ ਨੇ ਕਾਫੀ ਸਾਨੂੰ ਮਤਲਬ ਮੋਟੀਵੇਟ ਕੀਤਾ ਤੇ ਇਹ ਅੱਗੇ ਵੀ ਇਹ ਕਰਦੇ ਰਹਿਣਗੇ। Thank you. Customer ਨੂੰ ਮੈਂ ਅਪੀਲ ਇਹ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲੇ ਆਉਣ, ਸਭ ਤੋਂ ਪਹਿਲੇ ਇੱਕ ਤਾਂ ਡਿਫਰੈਂਸ ਦੇਖਣ ਬਈ ਜਿਹੜਾ ਲੋ ਕੁਆਲਿਟੀ ਪੇਂਟ ਹੈ ਤੇ ਹਾਈ ਕੁਆਲਿਟੀ ਪੇਂਟ 'ਚ ਕਿੰਨਾ ਕੁ ਡਿਫਰੈਂਸ ਹੈਗਾ। ਆਪਾਂ ਜੇ ਪ੍ਰਾਈਸ ਵਾਈਜ਼ ਜਾਈਏ ਤਾਂ ਪ੍ਰਾਈਸ ਵਾਈਜ਼ ਲਗਭਗ ਸੇਮ ਹੀ ਪੈਂਦਾ, ਕਿਉਂਕਿ ਹਰੇਕ ਦੀ ਕੁਆਲਿਟੀ ਤੇ ਕੁਆਲਿਟੀ ਦੇ ਵਿੱਚ ਫਰਕ ਹੁੰਦਾ ਹੈ। ਤੇ ਮੈਂ ਇਹੀ ਕਹਾਂਗਾ ਕਿ ਇੱਕ ਵਾਰੀ ਆਉਣ, ਵਿਜ਼ਿਟ ਕਰਨ ਤੇ ਆਪਣਾ ਦੇਖਣ ਪੇਂਟ ਨੂੰ।
ਹਾਂ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਨਮਸਤੇ ਸਭ ਨੂੰ, ਸਾਰੇ ਜਿੰਨੇ ਵੀ ਫਗਵਾੜਾ ਦੇ ਵਾਸੀ ਹੈਗੇ ਆ। ਸੋ ਅੱਜ ਅਸੀਂ ਇੱਥੇ ਸਾਰੇ ਭਸੀਨ ਪੇਂਟਸ ਤੇ ਕਿਉਂ ਆਏ ਹੈ, ਇਹ ਸਭ ਜਾਣਨਾ ਚਾਹੁੰਦੇ ਹੈ। ਮੈਂ ਉਹਦਾ ਦੱਸ ਦਿੰਦਾ ਕਿ ਰੀਜ਼ਨ ਕੀ ਹੈ। ਭਸੀਨ ਪੇਂਟ ਸਾਡੇ ਪੇਂਟ ਫਰਟਰਨਿਟੀ ਦੇ, ਸਪੈਸ਼ਲੀ ਏਸ਼ੀਅਨ ਪੇਂਟਸ ਦੇ ਬਹੁਤ ਵੱਡੇ ਡੀਲਰ ਹੈ, ਠੀਕ ਹੈ। ਅਸੀਂ ਇੱਕ ਇਨੀਸ਼ੀਏਟਿਵ ਦੀਵਾਲੀ ਦੇ ਅਰਾਊਂਡ ਚਲਾਇਆ ਸੀਗਾ, ਜਿੱਥੇ ਅਸੀਂ ਚਾਹੁੰਦੇ ਸੀ ਜਿਹੜਾ ਵੀ ਕਸਟਮਰ ਆਵੇ, ਉਹਨੂੰ ਪੇਂਟ ਤੋਂ ਇਲਾਵਾ ਉਹ ਪੇਂਟ ਦੀਆਂ ਪ੍ਰਾਪਰਟੀਆਂ ਵੀ ਪਤਾ ਹੋਣ। ਉਹਦਾ ਇੱਕ ਕੰਟੈਸਟ ਚਲਾਇਆ ਸੀਗਾ ਕਿ ਔਰ ਕੰਟੈਸਟ ਦੇ ਐਂਡ ਦੇ ਵਿੱਚ ਅਸੀਂ ਕਿਹਾ ਸੀ ਜਿਹੜਾ ਬਹੁਤ ਬੈਸਟ ਕਰਨਗੇ, ਵਧੀਆ ਕਰਨਗੇ, ਉੱਥੇ ਅਸੀਂ ਇੱਕ ਸੈਲੀਬ੍ਰਿਟੀ ਰਾਊਂਡ ਕਰਾਂਗੇ। ਸੈਲੀਬ੍ਰਿਟੀ ਆ ਕੇ ਜੱਜ ਕਰੇਗੀ, ਟੌਪ ਡੀਲਰਸ ਨੂੰ ਆਇਡੈਂਟੀਫਾਈ ਕਰੇਗੀ ਔਰ ਉਹਨਾਂ ਲਈ ਕੁਝ ਸਪੈਸ਼ਲ ਇਨੀਸ਼ੀਏਟਿਵ ਹੋਰ ਚਲਾਵਾਂਗੇ। ਬਟ ਉਹਦਾ ਮੇਨ ਮਕਸਦ ਇਹ ਨਹੀਂ ਸੀਗਾ ਕਿ ਡੱਬੇ ਹੀ ਸਜਾਣੇ ਆ। ਉਹਦਾ ਮੇਨ ਮਕਸਦ ਹੈਗਾ ਕਿ ਕਸਟਮਰ ਨੂੰ ਪੇਂਟ ਦੇ ਬਾਰੇ ਪਤਾ ਨਹੀਂ ਹੈਗਾ ਕਿ ਪੇਂਟ ਦੀ ਕੀ ਪ੍ਰੋਪਰਟੀਜ਼ ਹੈ, ਕਿਹੜਾ ਡੱਬਾ ਕਿਹੜੇ ਡੱਬੇ ਨਾਲੋਂ ਕਿੱਦਾਂ ਵਧੀਆ ਹੈਗਾ, ਕੀ ਪ੍ਰੋਪਰਟੀਜ਼ ਹੈਗੀਆਂ। ਤਾਂ ਸਰ ਨੇ ਪੂਰੇ ਪੰਜਾਬ ਚੋਂ Top 20 ਕਾਊਂਟਰ 'ਚ ਹੈ। ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈਗੀ ਹੈ ਕਿ ਇੱਕ ਬਹੁਤ ਅੱਛੀ ਸੈਲੀਬ੍ਰਿਟੀ ਹੈ ਪੰਜਾਬ ਦੇ, ਜਿਹੜੇ ਬਹੁਤ ਪਪੂਲਰ ਹੈ, ਸਾਰੇ ਆਮ ਪਬਲਿਕ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ, ਮਿਸ Sunada Sharma ਅੱਜ ਇੱਥੇ ਆ ਰਹੇ ਨੇ ਸਾਡੇ ਵਿੱਚ ਔਰ ਉਹ ਇੱਕ ਕਾਊਂਟਰ ਦਾ ਵਿਜ਼ਿਟ ਕਰਨਗੇ, ਮਿਲਣਗੇ ਪਰਿਵਾਰ ਦੇ ਨਾਲ, ਇੱਕ ਆਪਣਾਪਨ ਦਿਖਾਣਗੇ ਕੰਪਨੀ ਦੇ ਵੱਲੋਂ ਔਰ ਦੂਸਰਾ ਉਹ ਜੱਜ ਕਰਨਗੇ, ਇਵੈਲੂਏਟ ਕਰਨਗੇ ਕਿ ਉਹਨਾਂ ਨੂੰ ਇੱਥੇ ਦਾ ਜਿਹੜਾ ਡਿਸਪਲੇ ਹੈਗਾ ਹੈ, ਅਗਰ ਤੁਸੀਂ ਦੇਖੋਗੇ ਕਾਊਂਟਰ ਤੇ ਐਜ਼ ਅ ਕਸਟਮਰ ਬਣ ਕੇ ਜਾਓਗੇ ਤੇ ਦੇਖੋਗੇ ਕਿ ਇਹ ਸ਼ਾਪ ਅੱਜ ਬਹੁਤ ਹੋਰ ਪੇਂਟ ਕਾਊਂਟਰਸ ਨਾਲੋਂ ਬਹੁਤ ਵੱਖਰੀ ਲੱਗ ਰਹੀ ਹੈਗੀ ਹੈ ਕਿ ਤੋਂ ਉਹਨਾਂ ਨੂੰ ਇਦਾਂ ਦਾ ਡਿਸਪਲੇ ਕਿੱਦਾਂ ਦਾ ਕੀਤਾ। ਤਾਂ ਮੈਂ ਇਦਾਂ ਇਹ ਰਿਕੁਐਸਟ ਕਰਾਂਗਾ ਸਾਰੇ ਕੰਜ਼ਿਊਮਰਸ ਨੂੰ ਜਾਂ ਜਿੰਨੇ ਵੀ ਅੱਜ ਆਪਣੇ ਏਰੀਆ ਦੇ ਨਿਵਾਸੀ ਹੈਗੇ ਹੈ ਕਿ ਉਹ ਆਉਣ ਵਾਲੇ ਟਾਈਮ 'ਚ ਇੱਕ ਹੈਪੀ ਪੇਂਟਿੰਗ ਫੈਸਟੀਵਲ ਇੱਕ ਚਲਾਇਆ, ਥੀਮ ਰੱਖਿਆ ਹੈਗਾ, ਤਾਂ ਜਦ ਵੀ ਪੇਂਟਿੰਗ ਦੀ ਕੁਐਰੀ ਹੋਵੇ ਜਾਂ ਪੇਂਟਿੰਗ ਦੇ ਬਾਰੇ ਕੋਈ ਉਹਨਾਂ ਦਾ ਕੋਈ ਵੀ ਸੁਝਾਅ ਹੋਵੇ ਜਾਂ ਕੁਝ ਜਾਣਨਾ ਚਾਹੁੰਦੇ ਹਨ, ਉਹ ਆਪਣਾ ਟਾਈਮ ਕੱਢ ਕੇ ਇੱਥੇ ਆਉਣ। ਤਾਂ ਸਰ ਹੈਗੇ ਹੈ, ਸਰ ਦੀ ਫੈਮਿਲੀ ਹੈਗੀ ਹੈ, ਨਾਲ ਇੱਕ ਟ੍ਰੇਨਡ ਕਲਰ ਕੰਸਲਟੈਂਟ ਵੀ ਹੈਗੀ ਹੈ, ਲੇਡੀ ਹੈ, ਮੈਮ ਹੈ। ਤੇ ਇਸ ਕਰਕੇ ਤੁਸੀਂ ਓਪਨਲੀ ਪੇਂਟ ਕਾਊਂਟਰ ਤੇ ਵੀ ਆਪਣੇ ਪਰਿਵਾਰ ਨਾਲ ਆ ਸਕਦੇ ਹੋ ਕਿ ਤੁਹਾਡੀ ਪੇਂਟ ਦੀ ਸਾਰੀ ਕੁਐਰੀਜ਼ ਹੈ, ਉਹਨੂੰ ਆਪਾਂ ਹੈਂਡਲ ਕਰ ਪਾਈਏ। ਮੇਰਾ ਨਾਮ ਅਨੂਪ ਹੈਗਾ ਸਰ, ਅਨੂਪ ਰਤਨ ਹੈ। ਮੈਂ ਏਰੀਆ ਮੈਨੇਜਰ ਹੈਗਾ ਜਲੰਧਰ ਡਿਪੋ ਦਾ ਔਰ ਪੂਰਾ ਏਰੀਆ ਮੈਂ ਹੈਂਡਲ ਕਰਦਾ ਹੈਗਾ ਸਰ।